23 ਸਟੇਟਾਂ ਨੂੰ ਹਰਾ ਕੇ ਭਿੱਖੀਵਿੰਡ ਦੇ 2ਬੱਚਿਆਂ ਨੇ ਜਿੱਤੇ ਗੋਲਡ ਮੈਡਲ ਅਤੇ ਕੀਤਾ ਆਪਣਾ ਅਤੇ ਆਪਣੇ ਜ਼ਿਲ੍ਹੇ ਅਤੇ ਸਕੂਲ ਦਾ ਨਾਮ ਰੌਸ਼ਨ। ਸਿੰਘ ਬਾਲਾ। ਹਲਕਾ ਖੇਮਕਰਨ ਦੇ ਸਕੂਲ ਭਿੱਖੀਵਿੰਡ ਕਲਗੀਧਰ ਪਬਲਿਕ ਸਕੂਲ ਦੇ ਦੋ ਬੱਚੇ ਜਿਹੜੇ ਆ ਨੈਸ਼ਨਲ ਖੇਡ ਕੇ ਆਏ, ਤਾਂ ਗੱਤਕੇ ਦੇ ਵਿੱਚੋਂ ਜਿਹੜੀਆਂ ਵੱਡੀਆਂ ਮੱਲਾਂ ਮਾਰੀਆਂ, ਗੋਲਡ ਮੈਡਲ ਜਿੱਤ ਕੇ ਜਿਹੜੇ ਸਕੂਲ ਅਤੇ ਆਪਣੇ ਇਲਾਕੇ ਅਤੇ ਆਪਣੇ ਮਾਪਿਆਂ ਦਾ ਜਿਹੜਾ ਉਹ ਨਾਮ ਰੌਸ਼ਨ ਕੀਤਾ। ਤਾਂ ਉਹਨਾਂ ਦੇ ਨਾਲ ਕਰਦੇ ਹਾਂ, ਵਧੇਰੇ ਜਾਣਕਾਰੀ ਉਹਨਾਂ ਤੋਂ ਲੈਂਦੇ ਹਾਂ ਕਿ ਕਿਸ ਤਰ੍ਹਾਂ ਜਿਹੜੀ ਆ ਉਹ ਇਹਨਾਂ ਨੂੰ ਜਿੱਤ ਮਿਲੀ ਅਤੇ ਕਿੰਨੇ ਟਾਈਮ ਤੋਂ ਜਿਹੜੇ ਉਹ ਗਏ ਸੀ, ਸਾਰੀ ਪੂਰੀ ਗੱਲਬਾਤ ਆਪਾਂ।
ਇਹ ਬੱਚੇ, ਕੀ ਨਾਂ ਤੁਹਾਡਾ ਤੇ ਕਿੱਥੇ ਮੱਲਾਂ ਮਾਰੀਆਂ ਤੁਸੀਂ?
ਮੇਰਾ ਨਾਮ ਪਰਮੀਤ ਸਿੰਘ ਹੈ ਤੇ ਮੈਂ 9ਵੀਂ ਨੈਸ਼ਨਲ ਚੈਂਪੀਅਨਸ਼ਿਪ ਵਿੱਚੋਂ ਅੰਡਰ 14 ਵਿੱਚੋਂ ਗੋਲਡ ਆਇਆ ਹੈ, ਫਰੀ ਸੋਟੀ ਟੀਮ।
ਤੁਹਾਡਾ ਤੇ ਕਿਹੜੇ ਸਕੂਲੇ ਪੜ੍ਹਦੇ ਤੇ ਕਿੱਥੇ ਖੇਡ ਕੇ ਆਏ ਤੁਸੀਂ?
ਮੇਰਾ ਨਾਮ ਗੁਰਨੂਰ ਕੌਰ ਹੈ। ਮੇਰੇ ਸਕੂਲ ਦਾ ਨਾਮ ਕਲਗੀਧਰ ਪਬਲਿਕ ਸਕੂਲ ਭਿੱਖੀਵਿੰਡ ਆ। ਮੈਂ ਦਿੱਲੀ 'ਚ ਖੇਡ ਕੇ ਆਈ ਆ ਸਬ ਜੂਨੀਅਰ ਤੇ ਜੂਨੀਅਰ 9ਵੀਂ ਨੈਸ਼ਨਲ, ਤੇ ਮੇਰਾ ਅੰਡਰ 11 ਆ ਤੇ ਉਹਦੇ ਵਿੱਚੋਂ ਗੋਲਡ ਆਇਆ ਮੇਰਾ।
ਕੀ ਤੁਹਾਡਾ ਗੋਲਡ ਮੈਡਲ ਪ੍ਰਾਪਤ ਕੀਤਾ ਤੁਸੀਂ?
ਹਾਂਜੀ।
ਕਿਹੜਾ ਪਿੰਡ ਹੈ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਰਾਜਵੀਰ ਕੌਰ, ਮੇਰਾ ਪਿੰਡ ਲਾਖਣਾ ਹੈ ਜੀ।
ਤੁਸੀਂ ਪੰਜਾਬ ਵੱਲੋਂ ਇੱਕ ਕੋਚ ਬਣ ਕੇ ਗਏ ਸੀ ਤੇ ਕੀ ਉੱਥੇ ਜਿਹੜਾ ਬੱਚਿਆਂ ਨੇ ਪ੍ਰਾਪਤੀਆਂ ਕੀਤੀਆਂ ਤੇ ਕਿੰਨੀਆਂ ਸਟੇਟਾਂ ਆਈਆਂ ਸਨ ਉਹਦੇ ਚ?
ਉੱਥੇ ਸਾਡੇ ਤਰਨਤਾਰਨ ਡਿਸਟ੍ਰਿਕਟ ਦੇ ਦੋ ਬੱਚਿਆਂ ਨੇ, ਗੁਰਨੂਰ ਕੌਰ ਤੇ ਪਰਮੀਤ ਕੌਰ ਨੇ ਗੋਲਡ ਮੈਡਲ ਹਾਸਲ ਕੀਤਾ। ਉੱਥੇ 23 ਸਟੇਟਸ ਨੇ ਪਾਰਟਿਸਿਪੇਟ ਕੀਤਾ ਸੀ, ਜਿਨ੍ਹਾਂ ਵਿੱਚ ਸਾਡੇ ਜ਼ਿਲ੍ਹੇ ਦੇ ਬੱਚਿਆਂ ਨੇ ਮੱਲਾਂ ਮਾਰੀਆਂ।
ਫਸਟ ਕਿਹੜੇ ਆਏ ਸੀ?
First all over India, all over Punjab first ਆਇਆ ਜੀ।
ਤੇ ਕਿੰਨੇ ਕੁ ਜਿਹੜੇ ਬੱਚੇ ਸੀ ਉੱਥੇ ਜਿਹਨਾਂ ਨੇ ਪਾਰਟਿਸਿਪੇਟ ਕੀਤਾ?
1500 ਤੋਂ ਵੱਧ ਬੱਚੇ ਸੀ ਜਿਹਨਾਂ ਨੇ ਪਾਰਟਿਸਿਪੇਟ ਕੀਤਾ ਹੈਗਾ।
ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਬੱਚਿਆਂ ਨੂੰ ਮੈਂ ਕਹਿਣਾ ਚਾਹੁੰਦੀ, ਵੱਧ ਤੋਂ ਵੱਧ ਖੇਡਾਂ ਦੇ ਪ੍ਰਤੀ ਜਾਗਰੂਕ ਹੋਵੋ, ਵੱਧ ਤੋਂ ਵੱਧ ਆਪਣੀ ਫਿਟਨੈਸ ਵੱਲ ਧਿਆਨ ਦਿਓ, ਖੇਡਾਂ ਵੱਲ ਧਿਆਨ ਦੇਣਾ ਚਾਹੀਦਾ ਵਾ।
ਕੀ ਤੁਹਾਡੇ ਬੱਚੇ ਜਿਹੜੇ ਗੋਲਡ ਮੈਡਲ ਪ੍ਰਾਪਤ ਕਰਕੇ ਆਏ ਨੇ, ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ, 9ਵੀਂ ਨੈਸ਼ਨਲ ਗੱਤਕਾ ਚੈਂਪੀਅਨਸ਼ਿਪ ਜਿਹੜੀ ਦਿੱਲੀ ਵਿੱਚ ਹੋਈ ਔਰ ਜਿਹਦੇ ਵਿੱਚ 23 ਸਟੇਟਸ ਨੇ ਪਾਰਟਿਸਿਪੇਟ ਕੀਤਾ ਤੇ ਉਹਦੇ ਵਿੱਚ ਇਹਨਾਂ ਦੋਨੋਂ ਬੱਚਿਆਂ ਦੇ ਗੋਲਡ ਮੈਡਲ ਆਏ ਨੇ। ਸਕੂਲ ਵੱਲੋਂ ਵੀ ਇਹਨਾਂ ਰਿਪਰੈਜ਼ੈਂਟ ਕੀਤਾ, ਉਸ ਤੋਂ ਬਾਅਦ ਫਿਰ ਆਪਣੀ ਸਟੇਟ ਪੰਜਾਬ ਨੂੰ ਰਿਪਰੈਜ਼ੈਂਟ ਕੀਤਾ।
ਇਹਦੇ ਵਿੱਚ ਇਹਨਾਂ ਦੇ ਕੋਚ ਸਾਹਿਬਾਨ, ਇਹਨਾਂ ਦੇ ਮਾਤਾ ਪਿਤਾ ਜੀ, ਸਾਰਿਆਂ ਦਾ ਬਹੁਤ ਵੱਡਾ ਯੋਗਦਾਨ ਹੈ ਔਰ ਬੱਚਿਆਂ ਦੀ ਮਿਹਨਤ ਹੈ ਕਿ ਅੱਜ ਇਹ ਗੋਲਡ ਮੈਡਲ ਜਿੱਤ ਕੇ ਆਏ ਨੇ।
ਸਰ, ਤੁਹਾਡੇ ਸਕੂਲ ਦੀ ਕੋਚ ਹੀ ਪੰਜਾਬ ਦੇ ਕੋਚ ਬਣ ਕੇ ਗਈ, ਉਹਦੇ ਬਾਰੇ ਵੀ ਤੁਸੀਂ ਕੀ ਕਹਿਣਾ ਚਾਹੁੰਦੇ?
ਹਾਂਜੀ, ਜਿਵੇਂ ਕਿ ਰਾਜਵੀਰ ਕੌਰ ਦਾ ਬੜਾ ਲੰਬਾ ਤਜਰਬਾ ਹੈ, ਬੜਾ ਲੰਬਾ ਐਕਸਪੀਰੀਅੰਸ ਹੈ ਇਸ ਇਵੈਂਟ ਨੂੰ ਲੈ ਕੇ, ਗੱਤਕਾ ਇਵੈਂਟ ਨੂੰ ਲੈ ਕੇ, ਔਰ ਖੁਦ ਵੀ ਉਹ ਕਈ ਵਾਰ ਇੰਡੀਆ ਦੇ ਚੈਂਪੀਅਨ ਬਣੇ ਨੇ ਔਰ ਇਸ ਵਾਰੀ ਇਹ ਫਿਰ ਗੱਤਕਾ ਟੀਮ ਦੇ ਇਹਨਾਂ ਨੇ ਲੀਡ ਕੀਤਾ ਤੇ ਔਰ ਇਹਨਾਂ ਨੂੰ ਆਪਣੇ ਦਿਸ਼ਾ ਨਿਰਦੇਸ਼ਾਂ ਵਿੱਚ ਡਾਇਰੈਕਸ਼ਨਸ ਦੇ ਦੇ ਕੇ ਅੱਛੀਆਂ ਡਾਇਰੈਕਸ਼ਨਸ ਦਿੱਤੀਆਂ ਬੱਚਿਆਂ ਨੂੰ ਔਰ ਬੱਚਿਆਂ ਨੇ ਵਧੀਆ ਰਿਜ਼ਲਟ ਦਿੱਤਾ। ਬਹੁਤ ਧੰਨਵਾਦ ਕੋਚ ਸਾਹਿਬਾਨ ਦਾ।
ਤੇ ਬੱਚਿਆਂ ਨੂੰ ਗੱਤਕੇ ਸਿਖਲਾਈ ਕੌਣ ਦੇ, ਕਿਹੜੇ ਉਸਤਾਦ ਨੇ ਤੇ ਕੀ ਉਹਨਾਂ ਦੇ ਨਾਮ?
ਹਾਂ, ਗੱਤਕਾ ਦੀ ਸਿਖਲਾਈ ਮੇਰੇ ਨਾਲ ਹੀ ਵੀਰ ਜੀ ਖੜੇ ਨੇ, ਮੈਂ ਇਹਨਾਂ ਨੂੰ ਕਹਾਂਗਾ ਮੇਰੇ ਇੱਧਰ ਆ ਜਾਣ, ਕੰਵਰਪਾਲ ਸਿੰਘ ਜੀ। ਇਹਨਾਂ ਨੇ ਬੜੀ ਮਿਹਨਤ ਦੇ ਨਾਲ ਇਹਨਾਂ ਬੱਚਿਆਂ ਨੂੰ ਤਿਆਰ ਕੀਤਾ ਔਰ ਇੱਕ ਲੰਬੀ ਮਿਹਨਤ ਤੋਂ ਬਾਅਦ ਹੁਣ ਇਹ ਰਿਜ਼ਲਟ ਆਪਣੇ ਸਾਰਿਆਂ ਦੇ ਸਾਹਮਣੇ ਜੀ।
ਗੁਰਅਵਤਾਰ ਸਿੰਘ ਜੀ, ਤੁਸੀਂ ਜ਼ਿਲ੍ਹੇ ਵੱਲੋਂ ਤੁਹਾਨੂੰ ਡਿਊਟੀਆਂ ਲੱਗਦੀਆਂ ਹੈ, ਤੁਸੀਂ ਮੀਤ ਪ੍ਰਧਾਨ ਜੇ ਡਿਸਟ੍ਰਿਕਟ ਤਰਨਤਾਰਨ ਦੇ, ਤੇ ਤੁਹਾਡੇ ਬੱਚੇ ਮੱਲਾਂ ਮਾਰ ਕੇ ਆਏ ਆ, ਕੀ ਤੁਸੀਂ ਦੱਸਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੱਸਣਾ ਚਾਹੁੰਦੇ ਹਾਂ ਜੀ, ਇਹ ਦੋ ਬੱਚੇ ਜਿਹੜੇ ਸ਼ਹੀਦ ਬਾਬਾ ਦੀਪ ਸਿੰਘ ਗੱਤਕਾ ਕਲੱਬ ਦੇ ਕਾਫੀ ਸਮੇਂ ਤੋਂ ਤਿਆਰੀ ਕਰ ਰਹੇ ਸੀ। ਇੱਥੇ ਗੁਰਦੁਆਰਾ ਸਾਹਿਬ ਅਖਾੜਾ ਕਾਫੀ ਲੰਮੇ ਸਮੇਂ ਤੋਂ ਲੱਗ ਰਿਹਾ ਹੈ ਤੇ ਇਹੋ ਬੱਚੇ ਕਲਗੀਧਰ ਪਬਲਿਕ ਸਕੂਲ ਵੱਲੋਂ ਜਾ ਕੇ ਤੇ ਪਹਿਲਾਂ ਸਟੇਟ ਤੋਂ ਗੋਲਡ ਆਏ ਸੀਗੇ। ਉਸ ਤੋਂ ਬਾਅਦ ਇਹ ਨੌਵੀਂ ਜਿਹੜੀ ਗੱਤਕਾ ਫੈਡਰੇਸ਼ਨ ਵੱਲੋਂ ਨੌਵੀਂ ਨੈਸ਼ਨਲ ਆ, ਉਹਦੇ ਵਿੱਚ ਇਹਨਾਂ ਦੋਵਾਂ ਬੱਚਿਆਂ ਦਾ ਅੰਡਰ 14 ਗੋਲਡ ਮੈਡਲ ਆ ਜੀ। ਸੋ ਵਧਾਈ ਦੇ ਪਾਤਰ ਨੇ ਸਕੂਲ ਦੀ ਪੂਰੀ ਟੀਮ, ਪ੍ਰਬੰਧਕ ਕਮੇਟੀ ਤੇ ਇਹਨਾਂ ਦੇ ਪ੍ਰਿੰਸੀਪਲ ਸਾਹਿਬ, ਕੋਚ ਸਾਹਿਬਾਨ, ਤੇ ਧੰਨਵਾਦ ਹੈ ਗੱਤਕਾ ਫੈਡਰੇਸ਼ਨ ਆਫ ਇੰਡੀਆ ਦਾ ਵੀ ਜਿਹੜੇ ਹਰ ਸਾਲ ਹੀ ਇਸੇ ਤਰ੍ਹਾਂ ਉਹ ਨੈਸ਼ਨਲ ਕਰਾਉਂਦੇ ਨੇ, ਜਿਨ੍ਹਾਂ ਦੇ ਵਿੱਚ ਪਾਰਟੀਸਪੇਟ ਕਰਕੇ ਬੱਚਿਆਂ ਨੂੰ ਹੋਰ ਵੀ, ਜਿਵੇਂ ਇਹਨਾਂ ਵੱਲ ਵੇਖ ਕੇ ਹੋਰ ਬੱਚਿਆਂ ਨੂੰ ਵੀ ਜੋਸ਼ ਪੈਦਾ ਹੋਵੇਗਾ ਕਿ ਵੱਧ ਤੋਂ ਵੱਧ ਗੇਮਾਂ ਦੇ ਨਾਲ ਜੁੜਿਆ ਜਾਵੇ ਤੇ ਗੇਮਾਂ ਦੇ ਨਾਲ ਜੁੜ ਕੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਉਹ ਆਪਣੀ ਨੌਜਵਾਨੀ ਨੂੰ ਵੀ ਇੱਕ ਵੱਡੀ ਸੇਧ ਦੇਣਗੇ।
ਤੁਹਾਡੇ ਜ਼ਿਲ੍ਹੇ ਵੱਲੋਂ ਕਿਹੜੇ ਕਿਹੜੇ ਉਪਰਾਲੇ ਕੀਤੇ ਜਾਂਦੇ?
ਜ਼ਿਲ੍ਹੇ ਵੱਲੋਂ ਇੱਦਾਂ ਹੀ ਸਕੂਲਾਂ ਦੇ ਵਿੱਚ ਜਾਂ ਗੱਤਕਾ ਫੈਡਰੇਸ਼ਨ ਵੱਲੋਂ ਜਿਹੜੇ ਵੱਖ-ਵੱਖ ਤਰ੍ਹਾਂ ਦੇ ਕੈਂਪ ਲਗਾ ਕੇ ਅਖਾੜੇ ਚਲਾਏ ਜਾਂਦੇ ਨੇ ਤਾਂ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਗੱਤਕਾ ਗੇਮ ਦੇ ਨਾਲ ਜੋੜਿਆ ਜਾਵੇ, ਤਾਂ ਕਿ ਵੱਧ ਤੋਂ ਵੱਧ ਨੌਜਵਾਨੀ ਸਾਡੀ ਜਿਹੜੀ ਗੁਰੂ ਸਾਹਿਬ ਵੱਲੋਂ ਬਖਸ਼ੀ ਸਾਡੀ ਖੇਡ ਹੈ, ਉਹਦੇ ਨਾਲ ਜੁੜ ਸਕਣ।
ਹਾਂ, ਦੂਸਰੀ ਪੁੱਤਰ ਮੈਟ ਪੁੱਤਰ।